ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ।
ਹਾਂ।
ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ।
ਹੂੰ। ਅੱਛਾ।
ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ।
ਹੂੰ।
ਉਹ ਲਾ ਲਾ ਵੀ ਹੈਗੇ ਸੀ 40 ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ,
ਹਾਂ। ਹੂੰ।
ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ।
ਅੱਛਾ।
ਡੇਢ ਮਹੀਨਾ ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ, ਮਈ ਦੇ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, 15 ਤਰੀਕ ਦੀ ਹਨਾ।
ਹੂੰ।
ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜੋ ਬੰਦੇ ਨੂੰ ਪਤਾ ਹੈ। ਇੱਕ ਕਰ ਗਿਆ ਤੇ ਇਹਨੂੰ ਦੁੱਧ 'ਚ ਪਾ ਕੇ ਉਹਨਾਂ ਨੇ ਕੁਝ ਦੇ ਦਿੱਤਾ, ਇੱਕ ਦੁੱਧ ਲਵਾਇਆ ਸੀ ਨਾ ਇਹਨਾਂ ਨੇ ਜੈਪਾਲ ਉਹਨਾਂ ਨੇ, ਅਸਲੀ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨਸ਼ੇ ਦੀ ਦਵਾਈ ਦੇ ਦਿੱਤੀ।
ਹੂੰ। ਅੱਛਾ। ਹੂੰ।
ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨਾਂ ਨੇ।
ਹੂੰ।
ਉਠਾ ਕੇ। ਇੱਕ ਦਿਨ ਪਹਿਲਾਂ ਚਲ ਗਏ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਉਹਨਾਂ ਨੇ, ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਇਹਨਾਂ ਨਾਂ ਨਹੀਂ ਲੈਣਾ ਕਿਸੇ ਦਾ ਵੀ।
ਹਾਂ।
ਸੋਨਾ ਵਾ ਤੇ ਪੈਸੇ ਆ ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ।
ਹੂੰ।
ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਉਹਦੀ ਦਿਖਾਉਂਦਾ ਏਦਾਂ ਹਨਾ।
ਹੂੰ। ਹੂੰ। ਆਹੋ।
ਤੇ ਬਚਿਆ ਵੀ ਤਾਂ ਵਾ, ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ। ਮੈਂ ਡਾਕਾ ਮਾਰਿਆ ਉਹ ਵੀ ਮੇਰਾ ਪਰਸਨਲੀ ਆ,
ਹੂੰ।
ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ।
ਹੂੰ।
ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਦਾ ਐਨਕਾਊਂਟਰ ਨਾ ਹੁੰਦਾ, ਜਿੱਦਾਂ ਮੈਂ ਤੈਨੂੰ ਕਿਹਾ ਨਾ ਬਾਬਾ ਤੈਨੂੰ ਪੈਸੇ ਦਊਂਗਾ ਹਨਾ, ਉਦੋਂ ਕੀ ਚੱਕਰ ਪਿਆ ਸੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਖੇਪ ਸੀ ਜਿਹੜੀ ਉਹ ਕਹਿੰਦਾ ਨਸ਼ੇ ਦੀ ਖੇਪ ਕਰਨਾ, ਇਹ ਨਸ਼ੇ ਨਹੀਂ ਹੈਗੇ ਉਹ, ਉਹ ਸੀ ਜਿਹੜੇ ਦੂਜੇ ਅਸਲਾ ਸੀ ਹਨਾ, ਉਹ ਲੰਘਾਉਣ ਆਏ ਸੀ ਇੱਥੋਂ।
ਹੂੰ। ਹੂੰ। ਹੂੰ।
ਤੇ ਉਹ ਲੰਘਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਸਮਾਨ ਸਾਰਾ ਉਹ ਚੱਕ ਕੇ।
ਹੂੰ। ਹੂੰ।
ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅੱਗੇ ਕੰਮ ਕਰਦੇ ਨਾ ਮਿਲ ਕੇ, ਉਹ ਪੈਸੇ ਮੰਗਦੇ ਸੀ ਵੱਧ।
ਹੂੰ। ਅੱਛਾ।
ਜਿਹੜੇ ਇਹਨਾਂ ਨੇ ਹਥਿਆਰ ਕਹੇ ਸੀ ਉਹ ਨਹੀਂ ਮੰਗਾਏ, ਦੂਜੇ ਮੰਗਾ ਲਏ ਵੱਡੇ।
ਹਾਂ। ਹਾਂ।
ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੀ ਆਇਆ ਕੀ ਨਹੀਂ, ਪਰ ਪੁਲਿਸ ਵਾਲੇ ਹਰਾਮੀ ਹੁੰਦੇ ਆ, ਉਹਨਾਂ ਨੂੰ ਪਤਾ ਵੀ ਵੱਡੀ ਕੋਈ ਪਲੈਨਿੰਗ ਕਰਨ ਡਏ, ਪੈਸਾ ਵੱਧ ਲੈ ਲਈ ਇਹਨਾਂ ਕੋਲ।
ਹੂੰ। ਹੂੰ।
ਜੈਪਾਲ ਨਹੀਂ ਮਾਰਦਾ ਮੂਰਦਾ ਬੰਦੇ, ਨਾ ਇਹਨੇ ਕਦੀ ਬੰਦੇ ਮਾਰੇ ਆ ਜੈਪਾਲ ਨੇ।
ਹੂੰ।
ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ, ਉਹੀ ਕਤਲ ਇਹਨੇ ਕੀਤਾ ਸੀ ਤੇ ਉਹ ਵੀ ਕਤਲ ਜਿਹੜਾ ਸੀ ਨਾਲ ਇਹਦੇ ਗਿਆ ਦੂਜਾ ਮੁੰਡਾ ਉਹਨੇ ਕੀਤਾ।
ਹੂੰ।
ਇਹ ਵੀ ਅਲੱਗ, ਇਹ ਬੰਦੇ ਮਾਰਨ ਵਾਲਾ ਹੈ ਨਹੀਂ ਡਿਪਾਰਟਮੈਂਟ ਹੈ।
ਹੂੰ। ਹੂੰ।
ਚੋਰੀ ਦੇ ਕੰਮ 'ਚ ਉਹਦੇ ਤੋਂ ਵੱਡਾ ਮਾਹਰ ਕੋਈ ਨਹੀਂ ਹੈਗਾ ਪੂਰੇ ਪੰਜਾਬ 'ਚ।
ਹੂੰ।
ਉਹ ਕੰਮ ਇਹਨੇ ਕੀਤਾ, ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਐਡਜਸਟਮੈਂਟ ਕਰੋ, ਏਦਾਂ ਡੀਲ ਕਰਨ ਵਾਲਾ ਬੰਦਾ ਸੀ। ਉਹਨੇ ਕਿਹਾ ਕੋਈ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ, ਜਿਹੜੇ ਫੜੇ ਗਏ ਪਹਿਲਾਂ, ਉਹਨੇ ਚਲਾਤੀ ਗੋਲੀ, ਪੁਲਿਸ ਵਾਲਾ ਕਿ ਤਾਂ ਠਾਂ ਆਇਆ, ਉਹਨੇ ਹੀ ਗੋਲੀ ਚਲਾ ਕੇ ਤੇ ਪੁਲਿਸ ਵਾਲੇ ਮਾਰ ਦਿੱਤੇ ਦੋਵੇਂ।
ਹੂੰ। ਹੂੰ। ਅੱਛਾ। ਹੂੰ।
ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਸੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ, ਜਾਂ ਆਪ ਕਿਸੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਹੈ, ਕੋਈ ਨੰਬਰ ਹੀ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ।
ਹੂੰ। ਹੂੰ।
ਬਚਿਆ ਵੀ ਤਾਂ ਰਿਹਾ 7-8 ਸਾਲ।
ਅੱਛਾ।
ਮੈਂ ਇਹਨੂੰ ਡੇਢ ਮਹੀਨਾ ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ, ਮਈ ਦੇ 14-15 ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, 15 ਤਰੀਕ ਦੀ ਹਨਾ, ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਨਾ ਜੋ ਬੰਦੇ ਨੂੰ ਪਤਾ ਹੈ।
ਹੂੰ। ਹੂੰ।
ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ।
ਮੈਂ ਉਹਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ, ਨਾ ਮੈਂ ਬੰਦਾ ਘਲਾ ਸਕਿਆ ਨਾ ਕੁਛ ਹੋ ਸਕਿਆ।
ਹੂੰ।
ਤੇ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਘਿਰ ਗਿਆ ਤੇ ਇਹਨੂੰ ਦੁੱਧ 'ਚ ਪਾ ਕੇ ਇਹਨਾਂ ਨੇ ਕੁਛ ਦੇ ਦਿੱਤਾ।
ਹੂੰ।
ਦੁੱਧ ਲਵਾਇਆ ਸੀ ਨਾ ਇਹਨਾਂ ਨੇ, ਜੈਪਾਲ ਉਹਨਾਂ ਨੇ ਅਸਲੀ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨਸ਼ੇ ਦੀ ਦਵਾਈ ਦੇ ਦਿੱਤੀ।
ਅੱਛਾ। ਹੂੰ।
ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨਾਂ ਨੇ ਉਠਾ ਕੇ।
ਹੂੰ।
ਇੱਕ ਦਿਨ ਪਹਿਲਾਂ ਚਲ ਗਏ ਸੀ ਉੱਥੇ ਉਹ ਗ੍ਰਿਫਤਾਰੀ ਜਿਹੜੀ ਕਰਨ ਵਾਲੇ।
ਹਾਂ।
ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਇਹਨਾਂ ਨਾਂ ਨਹੀਂ ਲੈਣਾ ਕਿਸੇ ਦਾ ਵੀ, ਸਵਾਲ ਨਹੀਂ ਪੈਦਾ ਹੁੰਦਾ ਵੀ ਉਹ ਨਾਂ ਲੈ ਦੇ ਕਿਸੇ ਦਾ।
ਹੂੰ। ਹੂੰ।
ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ 'ਚ ਕੋਈ ਪਤਾ ਨਹੀਂ, ਨਸ਼ੇ ਪੱਤੇ ਕਰਾ ਕੇ ਕਿਸੇ ਨੂੰ ਕੋਈ ਟੀਕਾ ਟੂਕਾ ਲਾ ਕੇ ਕੋਈ ਬਗਾ ਲੈਣਾ ਕੋਈ ਚੀਜ਼, ਨਾਰਕੋ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋ ਰਿਪੋਰਟ।
ਹੂੰ। ਹੂੰ।
ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ, ਪਰ ਉਹਨਾਂ ਨੂੰ ਕੁਛ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਯਕੀਨ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਸਾ ਪਿਆ ਵਾ ਜਿਹੜਾ।
ਅੱਛਾ। ਹੂੰ।
ਇੱਕ ਤੇ ਇਹਨਾਂ ਦਾ ਕੰਮ ਸੀ ਪੋਸਤ ਦਾ,
ਅੱਛਾ।
ਜਿਹੜਾ ਪੋਸਤ ਕਰਦੇ ਨੇ ਇੱਧਰ ਉੱਧਰ,
ਹੂੰ।
ਚਿੱਟੇ ਦਾ ਨਹੀਂ ਕੰਮ ਕਰਦੇ ਰਹੇ, ਉਹ ਝੂਠ ਬੋਲਦੇ ਆ।
ਹੂੰ।
ਪੋਸਤ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਦਾ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ, ਇਹ ਸਾਰੇ ਕੰਮ ਕੀਤੇ ਉਹਨਾਂ ਨੇ।
ਹੂੰ।
ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ 20-22 ਕਰੋੜ ਰੁਪਈਆ ਵਾ ਪੂਰਾ।
ਹੂੰ। ਅੱਛਾ।
ਹੁਣ ਉਹ ਨਾ ਮੈਨੂੰ ਪਤਾ ਨਾ ਉਹਨੂੰ ਕਿਸੇ ਨੂੰ ਪਤਾ, ਕਿਸੇ ਬੰਦੇ ਨੂੰ।
ਹੂੰ।
ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ। ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ, ਅਸੀਂ ਉਹਨੂੰ ਟੱਚ ਹੀ ਨਹੀਂ ਕਰਨ ਦੇ, ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ, ਇਹ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜੇ ਨਾ ਵੀ ਇੱਥੇ ਤੇ ਪੈਸਾ ਵਾ, ਇਹ ਚੱਕਦੇ ਨੀ ਗੇ ਪੈਸਾ, ਰਿਕਵਰ ਨਹੀਂ ਕਰਦੇ।
ਹੂੰ। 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 ਹੂੰ।
ਇਹ ਉੱਥੇ ਰੇਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖੇ ਆ, ਹਨਾ।
ਹੂੰ।
ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ ਦੋ, ਬੰਦ ਪਏ ਆ, ਆਪਣੇ ਖਰੀਦੇ ਆ।
ਹੂੰ। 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 ਅੱਛਾ।
ਹੁਣ ਜਦੋਂ ਉਹ ਮਰ ਗਿਆ ਜੈਪਾਲ, ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਤੇ ਉਹਨਾਂ ਦੇ ਦੇਣੇ ਨਹੀਂ ਵਾਪਸ, ਕਰੋੜਾਂ ਰੁਪਈਏ ਦੀ ਖੇਡ ਆ।
ਹੂੰ।
ਨਾ ਆਪਾਂ ਕਹਿ ਸਕਦੇ ਤੁਸੀਂ ਦਿਓ।
ਆਹੋ।
ਤੇ ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੇ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ 2.5-3 ਸਾਲ ਪਹਿਲਾਂ ਹੋਇਆ ਹੈ।
ਹੂੰ।
ਜ਼ਿਆਦਾ ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ।
ਅੱਛਾ। ਹੂੰ।
ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ, ਜਿਹੜੇ ਆਪਣੇ ਬੱਗੇ ਹੋਣੀ ਆ, ਸ਼ੇਰੇ ਹੋਣੀ, ਬੱਗੇ ਹੋਣੀ ਅੰਦਰ ਜਿਹੜੇ ਮੁੰਡੇ ਆ, ਇਹਨੇ ਕਰਾਇਆ।
ਹੂੰ। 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 ਅੱਛਾ।
ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ, ਇਹ ਨਿਕਲਿਆ ਨਹੀਂ ਉਦੋਂ ਜੈਪਾਲ, ਵੀ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ, 7-8 ਸਾਲ ਬੰਦਾ ਫੜਿਆ ਨਾ ਨਾ ਜਾਵੇ, ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ।
ਹੂੰ। ਹੂੰ।
ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਦਾ ਖੇਡ ਨਹੀਂ ਹੈਗੀ ਏਡੀ ਔਖੀ। ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਦਾਂ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤਾਂ ਕੈਸ਼ ਮੈਨ ਇੱਧਰ ਉੱਧਰ ਕਰ ਲੈਣੀ, ਇੱਕ 2.5-3 ਕਰੋੜ ਰੁਪਈਏ ਦਾ ਖੇਡ ਹੁੰਦੀ ਸਾਰੀ।
ਹੂੰ।
ਜਦੋਂ ਕੰਮ ਹੀ ਆਪਾਂ ਇਹ ਕਰਨਾ ਫਿਰ ਹੁਣ ਉਹ ਨੱਚਣ ਲੱਗ ਪਏ ਵਿਸੰਕਾ ਦੀ ਉਹੀ ਗੱਲ ਆ।
ਹੂੰ।
ਤੇ ਉਹ ਹੁਣ ਮੈਂ ਇਹ ਸੋਚਦਾ ਵੀ ਜਿਹੜਾ ਤੈਨੂੰ ਮੈਂ ਪ੍ਰੋਮਿਸ ਕੀਤਾ, ਉਹ ਤਾਂ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ। ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ ਨੂੰ, ਠੀਕ ਹੈ।
ਹੂੰ
ਜਿਹੜੇ ਬੰਦੇ ਕੋਲ ਇੱਕ ਕੋਲ ਪਿਆ, ਉਹ ਤੇ ਆਪਾਂ ਨੂੰ ਪਤਾ ਵਾ ਸੋਨਾ ਵਾ ਤੇ ਪੈਸੇ ਆ, ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ।
ਹੂੰ
ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਦਾਂ ਦੀ ਸਿਚੁਏਸ਼ਨ ਉਹਦੀ ਦਿਖਾਉਂਦਾ ਏਦਾਂ, ਹਨਾ।
ਹੂੰ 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 ਆਹੋ।
ਤੇ ਬਚਿਆ ਵੀ ਤਾਂ ਵਾ ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ। ਸੋਨੇ ਦੀ ਜਿਹੜਾ ਸੋਨਾ ਨਾ, ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ।
ਹੂੰ ਹੂੰ
ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕਦੇ, ਤੇ ਪੁਲਿਸ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਏ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ।
ਹੂੰ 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 ਹੂੰ
ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਤੋਂ ਔਖੀ ਗੱਲ ਆ। ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ।
ਹਾਂ।
ਕਿਸੇ ਵੀ ਸਟੇਟ 'ਚ ਵੇਚ ਜੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ, ਉਹਦੀ ਇਨਕੁਆਇਰੀ ਹੋਣੀ ਹੋਣੀ ਆ।
ਹੂੰ ਹੂੰ
ਉਹ ਸੋਨਾ ਹੁਣ ਮੰਗਾਉਣਾ ਇੱਧਰ
ਅੱਛਾ।
ਥੋੜਾ ਥੋੜਾ ਕਰਕੇ। ਉਹ ਮੇਰੀ ਗੱਲ ਹੋਈ ਬੰਦੇ ਨਾਲ, ਤੇ ਉਹ ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ, ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ।
ਹਾਂ
ਉਹਨੇ ਮੈਨੂੰ ਫੋਨ ਕਰਕੇ ਸਭ ਦੱਸਿਆ ਸੀ ਕਿ ਕੀ ਕਰਨਾ, ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀ।
ਹਾਂ। ਹੂੰ ਹੂੰ
6 ਮਹੀਨੇ ਬਾਅਦ ਕਹਿੰਦਾ ਮੈਂ ਤੈਨੂੰ ਆਪੇ ਕਾਲ ਕਰੂੰਗਾ, 6 ਮਹੀਨੇ ਪੈ ਲੈਂਦੇ, ਹਨਾ। ਤੇ 6 ਮਹੀਨੇ ਪੈ ਗਏ, ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਹਿਣਾ, ਅਮਰੀਕਾ ਕਹਿਣਾ ਕਿਸੇ ਬੰਦੇ ਨੂੰ ਤੈਨੂੰ ਪੈਸੇ ਪਾਉਣ ਦੇ, ਪਰ ਆਉਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਇੱਧਰੋਂ ਦੇਣੇ ਆ, ਉਦਾਂ ਮੈਂ ਕਹਿ ਦੂੰ।
ਹਾਂ। ਹੂੰ
ਹੁਣ ਉਹ ਜੇ ਆ ਜਾਂਦੇ ਪੈਸੇ, ਹਨਾ, ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ, 12-13 ਹਜ਼ਾਰ ਡਾਲਰ ਜਾਂ 15,000 ਡਾਲਰ ਜਿੰਨਾ ਵੀ ਆਉਂਦਾ।
ਹੂੰ ਹੂੰ ਹੂੰ
ਮੈਂ ਉਹਨਾਂ ਨੇ ਕਿਹੜਾ ਕਹਿਣਾ ਵੀ ਮੇਰਾ ਹਿਸਾਬ ਕਰੋ, ਕਿਹੜਾ ਵੀ ਆਪਾਂ ਦਿਹਾੜੀਆਂ ਲਾ ਕੇ ਕਮਾਏ ਆ।
ਹੂੰ
ਤੇ ਜੇ ਤਾਂ ਉੱਧਰੋਂ ਨਿਕਲ ਜਾਂਦਾ ਕੰਮ, ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ, ਫਿਰ ਤੇ ਮਸਲਾ ਹੱਲ ਹੋ ਜਾਊਗਾ, ਫਿਰ ਤੇ ਮੈਂ ਇੱਧਰੋਂ ਜਿਹੜਾ ਪਾਸਪੋਰਟ ਦਾ ਰੌਲਾ ਉਹ ਵੀ ਨਿਬੇੜ ਲੂੰਗਾ, ਹਨਾ।
ਹਾਂ।
ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਿਆਂ ਨੇ ਵੀ ਮੈਂ ਕਰਨੀ ਪਈ ਸੈਟਲਮੈਂਟ, ਜੇ ਕਿਸੇ ਦਾ 20 ਦੇਣਾ ਉਹਨੂੰ 5-6 ਤੇ ਦੇਣਾ ਪੈਣਾ ਨਾ ਸੈਟਲਮੈਂਟ, ਤੇ ਕ੍ਰੈਡਿਟ ਕਾਰਡ ਵਾਲਿਆਂ ਨੇ ਵੀ ਇਦਾਂ ਹੀ ਹੁੰਦੀ ਹੈ।
ਹੂੰ ਆਹੋ।
ਮੈਂ ਉਹਨਾਂ ਦਾ 20 ਨਾਮ ਫਰਜ਼ ਕਰ 20 ਵੀ ਵਿਆਜੀ ਵੂਜੀ ਹੋਣਾ ਸਾਰਾ ਕੁਝ,
ਹੂੰ ਹੂੰ
ਤੇ 20 ਜੇ ਉਹਨਾਂ ਦਾ ਅਮਾਉਂਟ ਆ ਤੇ 20 ਉਹਨਾਂ ਨੇ ਕਹਿਣਾ ਵੀ ਹਾਂਜੀ 20 ਹੈ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਮੇਰੇ ਕੋਲ ਤਾਂ ਇੰਨੇ ਗਿਆ, ਜੇ ਤੁਸੀਂ ਕੇਸ ਕਰਨਾ ਤਾਂ ਕੇਸ ਕਰ ਲਓ।
ਹੂੰ
ਉਹਨਾਂ ਨੂੰ ਕਹਿਣਾ ਵੀ ਕੇਸ ਦੇ ਵਿੱਚ ਤੇ ਉਹਨਾਂ ਨੂੰ ਵੀ ਫਾਇਦਾ ਕੋਈ ਨਹੀਂ, ਕੋਈ ਕੋਰਟ ਨੇ ਵੀ ਮਗਰੋਂ ਕਹਿਣਾ ਵੀ ਨਹੀਂ ਇੰਨੇ ਪੈਸੇ ਆ।
ਆਹੋ, ਉਹਦਾ ਲੰਮਾ ਚੱਲ ਜਾਣਾ ਕੰਮ।
ਹਾਂ, ਉਹ ਉਹਨਾਂ ਨੇ ਸੋਚਦੇ ਹੁੰਦੇ ਆ ਵੀ ਚਲੋ ਨਿਬੜ ਜੇ। ਮੇਰਾ ਇਰਾਦਾ ਵੀ ਉਹ ਤੋਂ ਪਹਿਲਾਂ ਮੈਂ ਉੱਦਾਂ ਨਿਕਲ ਜਾ, ਨਾ ਹੀ ਦੇ ਕੇ ਜਾਵਾਂ।
ਹੂੰ
ਵੀ ਬੈਂਕਾਂ ਨੇ ਵਿਆਜ ਹੀ ਸੁੱਟਿਆ ਉੱਤੇ, ਕਿੰਨਾ ਵਿਆਜ ਤਾਰਿਆ ਬਿੱਲ।
ਆਹੋ ਗਿਆ।
ਚਲ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਗੱਲ ਕਰਦਾ ਡੈਡੀ ਨਾਲ, ਡੈਡੀ ਨੂੰ ਮੈਂ ਕਹਿ ਦੇਣਾ ਮੈਂ ਇੱਥੋਂ ਨਿਕਲਿਆ ਇਨ ਕੇਸ ਹੈ ਨਾ।
ਹੂੰ ਹੂੰ
ਉਹ ਫਿਰ ਉਹ ਪੈਸੇ ਮੰਗਾਏ ਆ ਕਿਸੇ ਬੰਦੇ ਕੋਲੋਂ, 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ, ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ।
ਹੂੰ
ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ ਉਸ ਕੰਮ ਚ ਜੇ ਮੈਂ ਨਿਕਲਿਆ ਇੱਥੋਂ, ਹਨਾ।
ਹੂੰ ਹੂੰ
ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ।
ਹਾਂ
ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਹੀ, ਠੀਕ ਹੈ।
ਹਾਂ। ਹੂੰ
ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ, ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ।
ਅੱਛਾ। ਹੂੰ
ਉਹ ਲਾ ਲਾ ਵੀ ਹੈਗੇ ਸੀ 40 ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ।
ਹਾਂ। ਹੂੰ
ਉਹ 40 ਲੱਖ ਰੁਪਏ ਦੇ ਵਿੱਚ ਰੁਪਈਆ ਸੀ 10 ਲੱਖ ਮੇਰਾ।
ਅੱਛਾ।
ਤੇ ਉਹ 10 ਲੱਖ ਰੁਪਈਆ ਜਿਹੜਾ ਸੀ, ਉਹ ਹੁਣ ਜਦੋਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ।
ਹਾਂ।
ਹੁਣ ਜਿਹੜੇ ਬੰਦੇ ਕੋਲ ਪੈਸੇ, ਜਿੰਨਾ ਚਿਰ ਤੇ ਉਹ ਜੀਂਦਾ ਸੀ, ਮੈਂ ਨਹੀਂ ਮੰਗੇ ਉਹਦੇ ਕੋਲ ਪੈਸੇ, ਨਾ ਕਦੀ ਮੰਗੇ ਸੀ ਨਾ, ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ ਇੱਕ ਦੋ ਵਾਰੀ, ਮਹੀਨਾ ਮਹੀਨਾ ਰੂਮ ਲੈ ਕੇ ਦਿੱਤਾ ਵੱਖਰਾ ਉਹਨਾਂ ਨੂੰ।
ਅੱਛਾ।
ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ, ਜਿਹਦੇ ਕੋਲ ਪੈਸੇ ਪਏ ਸੀ, ਉਹਨਾਂ ਮੈਨੂੰ ਆਪ ਹੀ ਫੋਨ ਆਇਆ ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ ਹਨਾ।
ਅੱਛਾ।
ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ ਜਿੱਦਾਂ, ਉਹ ਮੈਂ ਬੰਦੇ ਨੂੰ ਕਿਹਾ ਸੀ ਮੈਨੂੰ ਭੇਜ, ਉਹ ਮੈਂ ਤਾਂ ਵਰਤਣੇ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਹਨੇ ਕੇਸ, ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਉਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉਦਾਂ। ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ।
ਅੱਛਾ।
ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਡਈ ਆ, ਪੈਸੇ ਪਏ ਆ ਕਿ ਕੈਸ਼ ਦੇ ਰੂਪ 'ਚ ਹਨਾ, ਕੁਝ ਗੋਲਡ ਹੈ, ਕੁਝ ਪੈਸਾ ਵਾ। ਉਹ ਵੀ ਕਹਿੰਦਾ ਕਨਵਰਟ ਕਰਦਿਆਂ ਟਾਈਮ ਲੱਗ ਜਾਣਾ, ਵੀ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥੋਂ, ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ, ਕਿ ਕਿਸੇ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਨਹੀਂ ਇਹ, ਕਿਉਂਕਿ ਪਤਾ ਹੀ ਉਹਨਾਂ ਨੂੰ ਕਿਹਦੇ ਕਿਹੜੇ ਬੰਦੇ ਆ। ਤੇ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਇੰਤਜ਼ਾਮ ਕਰ। ਉਹ ਕਹਿੰਦਾ ਮੈਂ ਅਮਰੀਕਾ ਗੱਲ ਕਰਦਾ ਕਿਸੇ ਬੰਦੇ ਨਾਲ, ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ, ਉਹਨਾਂ ਮੈਂ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ ਹਨਾ। ਕਿ ਬੰਦੇ ਤੇ ਜਵਾਨ ਵਾਲੇ ਹੀ ਇਦਾਂ ਦੇ ਮੁੱਕਰਨ ਵਾਲੇ ਤੇ ਮੁੱਕਰਨ ਵਾਲੇ ਹੁੰਦੇ, ਤੇ ਹੁਣ ਕਿਹੜਾ ਕੋਈ ਵਾਲੀ ਵਾਰਸ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਸੀ ਉੱਠ ਕੇ ਵੀ ਆਪਾਂ ਜੈਪਾਲ ਕੋਲ ਪੈਸੇ ਲੈਣੇ।
ਹਾਂ।